ਜੀਵਨ ਸਿੰਘ ਵਾਲੇ ਤੋਂ ਬੱਸ ਚੜ੍ਹੇ ਆ, ਮੇਰੇ ਨਾਲ ਅਸੀਂ ਦੋ ਜਣੇ ਸੀਗੇ। ਸਾਡੇ ਪਿੰਡ ਤੋਂ ਅੱਗੇ ਜਿਹੜਾ ਨਾਲਾ, ਉੱਥੇ ਜਾ ਕੇ ਬੱਸ ਦਾ ਇਹ ਹਾਦਸਾ ਹੋਇਆ ਜੀ। ਬਲਦੀਪ ਹੈ ਜੀ ਮੇਰਾ ਨਾਮ।
ਕੋਈ ਕਾਰਨ ਪਤਾ ਲੱਗ ਸਕਿਆ ਕਿਉਂ ਹਾਦਸਾ ਵਾਪਰਿਆ, ਕਿਵੇਂ ਬੱਸ ਡਿੱਗੀ ਹੈ? ਕੋਈ ਕਿਹਾ ਜਾ ਸਕਦਾ ਕਿ ਬਿਜਲੀ ਗੜਕੀ ਹੈ ਜਾਂ ਮੂਹਰੋਂ ਕੋਈ ਸਾਧਨ ਆ ਗਿਆ, ਬੱਸ ਤੇਜ਼ ਸੀ, ਬੱਸ ਸਵਾਰੀਆਂ ਨਾਲ ਕਿੰਨੀ ਕੁ ਭਰੀ ਹੋਈ ਸੀ?
ਨਹੀਂ, ਬਿਜਲੀ ਤਾਂ ਨਹੀਂ ਜੀ। ਬਿਜਲੀ ਜਦੋਂ ਜ਼ਿਆਦਾ ਗੜਕੀ ਹੈ, ਉਦੋਂ ਅਸੀਂ ਅੱਡੇ ਤੇ ਹੀ ਖੜੇ ਸੀਗੇ ਸਾਡੇ ਪਿੰਡ ਬੱਸ ਦੀ ਵੇਟ 'ਚ। ਮੈਨੂੰ, ਮੈਂ ਕਹਿੰਦਾ ਐਵੇਂ ਨਹੀਂ ਪਤਾ ਵੀ ਕੀ ਅੱਗੋਂ ਆਉਂਦਾ ਸੀ, ਕਿਉਂਕਿ ਮੈਂ ਵਿਚਕਾਰ ਸੀਗਾ ਜੀ। ਮਤਲਬ ਦੋ ਵਾਲੇ ਸਾਈਡ ਵਾਲੇ ਪਾਸੇ ਮੈਂ ਬੈਠਾ ਸੀ, ਬੱਸ ਦੇ ਬਿਲਕੁਲ ਵਿਚਾਲੇ ਸੀਗਾ ਮੈਂ। ਜਦੋਂ ਬੱਸ ਨਾਲ ਖਈ ਐਂਗਲੈਰਨਾਂ ਦੇ ਪੁਲ ਤੇ, ਉਦੋਂ ਮੈਨੂੰ ਪਤਾ ਲੱਗਿਆ। ਉਦੋਂ ਬਾਅਦ ਬੱਸ ਡਿੱਗਦੀ ਦਾ ਪਤਾ ਲੱਗਿਆ ਜੀ। ਸਾਰੇ ਉਦੋਂ ਬਾਅਦ ਚੀਕ ਚਿੰਘਾੜਾ ਪੈ ਗਿਆ, ਜਿਹਦਾ ਕੋਈ ਹੱਥ ਪਿਆ ਅਸੀਂ ਨਿਕਲ ਆਏ। ਮੈਂ ਮਤਲਬ ਸਭ ਤੋਂ ਪਹਿਲਾਂ ਹੀ ਨਿਕਲ ਆਇਆ ਸੀਗਾ ਜੀ। ਮਤਲਬ ਜਿੰਨੇ ਵੀ ਦੋ ਤਿੰਨ ਮੁੰਡੇ ਸੀਗੇ, ਪਹਿਲਾਂ ਨਿਕਲ ਕੇ ਅਸੀਂ ਆ ਗਏ ਸੀ। ਉਦੋਂ ਬਾਅਦ ਅਸੀਂ ਮਤਲਬ ਚੀਕ ਚਿੰਘਾੜਾ ਪਾਇਆ ਜੀ ਵੀ ਚਲੋ ਕੋਈ ਹੈਲਪ ਲਈ ਰੁਕ ਜਾਣਗੇ। ਉਦੋਂ ਬਾਅਦ ਜਿੰਨੇ ਕੁ ਨੂੰ ਕੱਢ ਸਕੇ ਕੋਸ਼ਿਸ਼ ਕੀਤੀ ਜੀ ਕੱਢਣ ਦੀ, ਸ਼ੀਸ਼ੇ ਵਗੈਰਾ ਭੰਨ ਕੇ। ਜਿਨ੍ਹਾਂ ਦੇ ਮਤਲਬ ਮੂੰਹ ਸੀ ਪਾਣੀ ਤੋਂ ਬਾਹਰ ਸੀਗੇ ਜੀ, ਉਹ ਬਚ ਗਏ ਜੀ। ਬਾਕੀਆਂ ਦੇ ਮਤਲਬ ਉਦੋਂ ਹੀ ਡੈਥ ਹੋਣੀ ਸ਼ੁਰੂ ਹੋ ਗਈ ਸੀ।
ਕਿੰਨੇ ਕੁ ਲੋਕਾਂ ਦੀ ਪਤਾ ਲੱਗ, ਕਿੰਨੇ ਕੁ ਸਵਾਰ, ਕਿੰਨੇ ਕੁ ਤੁਸੀਂ ਜਦੋਂ ਬੱਸ 'ਚ ਚੜ੍ਹੇ ਹੋ, ਤੁਹਾਨੂੰ ਸੀਟ ਮਿਲ ਗਈ ਸੀ, ਕਿੰਨੇ ਕੁ ਲੋਕ ਸੀ ਬੱਸ ਦੇ ਵਿੱਚ?
ਅਸੀਂ ਜੀ ਦੋਨੇ ਭਰਾ ਇਕੱਠੇ ਚੜ੍ਹੇ ਆ ਜੀ ਬੱਸ 'ਚ। ਸਾਨੂੰ ਮਤਲਬ ਇਹ ਲਾ ਲਓ ਵੀ ਤੁਸੀਂ ਹੋਣਗੇ ਜੀ ਬੱਸ 'ਚ 45 ਤੋਂ 50 ਦੇ ਵਿੱਚ ਵਿੱਚ, ਕਿਉਂਕਿ ਸਾਨੂੰ ਡਬਲ ਕੋਈ ਸਾਨੂੰ ਇਕੱਠਿਆਂ ਨੂੰ ਸੀਟ ਖਾਲੀ ਮਿਲੀ ਨਹੀਂ। ਮਤਲਬ ਇਹਦਾ ਮਤਲਬ ਵੀ ਸੀਗੇ, ਜਿੰਨੀ ਸੀਟਿੰਗ ਕਪੈਸਿਟੀ ਹੁੰਦੀ ਆ, ਆਲਮੋਸਟ ਫੁੱਲ ਹੀ ਸੀ।
ਬੱਸ ਤੇਜ਼ ਵੀ ਸੀਗੀ, ਰੂਟੀਨ ਜਿਹੜਾ ਚੱਲਦੀ ਹੈਗੀ ਆ ਉਹ ਸੀ? ਕੋਈ ਇਹ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਹਾਦਸਾ ਵਾਪਰ ਗਿਆ? ਤੁਸੀਂ ਬੈਠੇ ਸੀ ਵਿਚਾਲੇ ਬੱਸ ਦੇ ਜਦੋਂ?
ਨਹੀਂ ਜੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਬੱਸ ਨਾਰਮਲੀ ਬੱਸ ਅਸੀਂ, ਤੁਸੀਂ ਇਹ ਦੇਖ ਲਓ ਵੀ ਰੁੱਕ ਕੇ ਤੇਜ਼ ਚੱਲੀ ਹੈ ਬੱਸ ਤੇ 1.25 ਕਿਲੋਮੀਟਰ ਹੀ ਗਈ ਹੈ। ਹੁਣ ਉਨੇ ਟਾਈਮ 'ਚ ਕਿੰਨੀ ਕੁ ਤਾਂ ਤੇਜ਼ ਹੋ ਗਈ। ਸਟਾਪ ਹੋਣ ਤੋਂ ਬਾਅਦ ਬੱਸ ਤੇਜ਼ ਜਾਂਦੀ ਹੈ, ਤਾਂ ਮਤਲਬ ਤੇਜ਼ ਤਾਂ ਨਹੀਂ ਜੀ ਕੋਈ ਜ਼ਿਆਦਾ ਸੀ। ਉਹ ਅੱਗੇ ਮਾਤਾ ਬੈਠੇ ਆ ਜੀ ਉਧਰ ਅੰਦਰ।
ਤੁਹਾਡਾ ਪਿੰਡ ਜਿਵੇਂ ਜੀਵਨ ਸਿੰਘ ਵਾਲਾ ਹੈ, ਤੁਹਾਡਾ ਪਿੰਡ ਜੀਵਨ ਸਿੰਘ ਵਾਲਾ ਹੈ, ਤੁਸੀਂ ਨਹਿਰ ਤੇ ਅਕਸਰ ਜਾਂਦੇ ਹੋ, ਤੁਹਾਨੂੰ ਲੱਗਦਾ ਨਹੀਂ ਵੀ ਪ੍ਰਸ਼ਾਸਨ ਨੇ ਉੱਥੇ ਅੰਗਲੈਰ ਜਿਹੜੀਆਂ ਸਹੀ ਨਹੀਂ ਕੀਤੀਆਂ ਜਾਂ ਉੱਥੇ ਪੁਖਤਾ ਪ੍ਰਬੰਧ ਨਹੀਂ ਹੈ ਕਿਤੇ ਨਾ ਉਹ ਵੀ ਹਾਦਸੇ ਦਾ ਕਾਰਨ ਹੈਗਾ?
ਉਹ ਅੱਗੇ ਸੀ ਬਿਲਕੁਲ। ਹੁਣ ਪ੍ਰਸ਼ਾਸਨ ਬਾਰੇ ਦਾ ਕੀ ਕਹੀਏ ਜੀ, ਅੱਧਾ ਪੌਣਾ ਪੌਣਾ ਘੰਟੇ ਵਾਂਗੂ ਕੋਈ ਉੱਥੇ ਪਹੁੰਚਿਆ ਨਹੀਂ, ਨਾ ਕੋਈ ਐਂਬੂਲੈਂਸ ਪਹੁੰਚੀ ਹੈ, ਨਾ ਕਿਸੇ ਤਰ੍ਹਾਂ ਦਾ ਹੋਰ ਅਮਲਾ ਪਹੁੰਚਿਆ ਹੈ। ਪਿੰਡ ਦੇ ਬੰਦੇ ਨੇੜੇ ਦੇ ਜਾਂ ਕੋਈ ਹੋਰ ਜਿਹੜੇ ਰਾਹਗੀਰ ਸੀ, ਉਹਨਾਂ ਨੇ ਹੈਲਪ ਕੀਤੀ ਹੈ। ਜਿਹੜਾ ਉਹ ਪੁਲ ਹੈ ਜੀ, ਤੁਸੀਂ ਨੋਟ ਕਰੋਗੇ ਅੱਗੇ ਪਿੱਛੇ ਵੀ ਲੰਘਦੇ ਹੋਏ, ਉਹ ਭੀੜਾ ਥੋੜਾ ਜਿਹਾ, ਮਤਲਬ ਸੜਕ ਹੈ ਜਿਹੜੀ ਜ਼ਿਆਦਾ ਚੌੜੀ, ਉੱਥੋਂ ਪੁਲ ਓਨਾ ਕੁ ਭੀੜਾ। ਮਤਲਬ ਉਹ ਪਹਿਲਾਂ ਵੀ ਕਹਿੰਦੇ ਆ, ਆਮ ਹੀ ਇਹ ਗੱਲ ਆ ਵੀ ਖਤਰੇ ਵਾਲਾ ਕੰਮ ਆ ਇਹ।
ਅੰਗਲੈਰ ਵੀ ਟੁੱਟੀਆਂ ਹੋਈਆਂ ਉੱਥੇ ਕਹਿੰਦੇ, ਉਹ ਸਾਰੀਆਂ ਕੋਈ ਰਿਫਲੈਕਟਰ ਨਹੀਂ ਹੈਗੇ ਕੁਝ, ਰਾਤ ਨੂੰ ਵੀ ਕਹਿੰਦੇ ਪਤਾ ਨਹੀਂ ਲੱਗਦਾ।
ਅੰਗਲੈਰ ਟੁੱਟੀਆਂ ਹੋਈਆਂ ਜੀ, ਉਹ ਪਹਿਲਾਂ ਵੀ ਚੀਜ਼ਾਂ ਨਹੀਂ ਪਤਾ, ਚੀਜ਼ਾਂ ਘਿਸੜ ਕੇ ਲੰਘਦੇ ਆ ਜੀ ਪਹਿਲਾਂ ਉੱਥੇ। ਦੋ ਚੀਜ਼ਾਂ ਜਦੋਂ ਮੰਨ ਲਓ ਹੈਵੀ ਵਹੀਕਲ ਦੋ ਇਕੱਠੇ ਲੰਘਦੇ ਆ, ਤਾਂ ਉਹ ਖਤਰੇ ਵਾਲਾ ਕੰਮ ਹੀ ਹੁੰਦਾ ਉੱਥੇ।
ਜ਼ਖਮੀ ਕਿੰਨੇ ਕੁ ਹੋਏ? ਤੁਸੀਂ ਉੱਥੋਂ ਕੱਢੇ, ਲੋਕਾਂ ਨੂੰ ਬਾਹਰ ਕੱਢਿਆ, ਕਿੰਨੇ ਕੁ ਜ਼ਖਮੀ ਹੋਏ? ਕੋਈ ਡੈਥ ਦਾ ਹੀ ਪਤਾ ਲੱਗਿਆ ਤੁਹਾਨੂੰ? ਕਿਹੜੇ ਲੋਕਾਂ ਦੀ ਜ਼ਿਆਦਾ ਮੌਤ ਸੀ, ਸਵਾਰੀਆਂ ਕਿਹੜੀਆਂ ਜ਼ਿਆਦਾ ਸੀ, ਜ਼ਿਆਦਾ ਨੌਜਵਾਨ ਸੀ ਜਾਂ ਔਰਤਾਂ ਸੀ ਬੱਸ ਦੇ ਵਿੱਚ?
ਔਰਤਾਂ ਜ਼ਿਆਦਾ ਆ।
ਪਤਾ ਕੀ ਹੈ, ਜਿਵੇਂ ਸਾਡੇ ਜਿਹੜੇ ਤਾਂ ਮੁੰਡੇ ਸੀਗੇ, ਜਿਵੇਂ ਹੁਣ ਅਸੀਂ ਉਮਰ ਦੇ ਆਂ, ਅਸੀਂ ਨਿਕਲ ਆਏ। ਕੁਛ ਕੁ ਲੇਡੀਜ਼ ਨੂੰ ਵੀ ਉਦੋਂ ਬਾਅਦ ਚ ਕੱਢਣ ਦੀ ਕੋਸ਼ਿਸ਼ ਅਸੀਂ ਕੀਤੀ ਹੈ, ਨਿਕਲ ਵੀ ਆਏ। ਪਰ ਜਿਵੇਂ ਜਿਵੇਂ ਜਿਹੜੀਆਂ ਲੇਡੀਜ਼ ਸੀਗੀਆਂ ਜੀ ਜਾਂ ਬੱਚੇ ਸੀਗੇ, ਉਹਨਾਂ ਦੀ ਡੈਥ ਜ਼ਿਆਦਾ ਹੋਈ ਹੈ। ਸਾਡੇ ਆਪਦੇ ਪਿੰਡੋਂ ਹੀ ਸੀਗੇ, ਮਤਲਬ ਪਿੰਡ ਦੀ ਨੂੰਹ ਹੀ ਸੀ ਇੱਕ ਤੇ ਉਹਦਾ ਬੇਬੀ, ਤੇ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦਾ ਜਿਹੜਾ ਹਸਬੈਂਡ ਸੀ ਉਹ ਮਤਲਬ ਬਾਹਰ ਆ ਗਿਆ ਸੀ।
ਇਹ ਤੁਹਾਡੇ ਵੀ ਸੱਟ ਲੱਗੀ ਹੈ, ਕੀ ਸ਼ੀਸ਼ਾ ਵੱਜਿਆ, ਕੀ ਹੋਇਆ ਸੀ?
ਵੀ ਪਤਾ ਨਹੀਂ ਲੱਗਿਆ ਜਦੋਂ ਬੱਸ ਹੀ ਟੇਢੀ ਹੋ ਗਈ, ਮੰਨ ਕੇ ਚਲੋ ਵੀ ਥੱਲੇ ਜਾ ਕੇ ਐਂ ਪਤਾ ਲੱਗਿਆ, ਮੇਰਾ ਤਾਂ ਸਿਰ ਵੀ ਵੱਜਿਆ ਇੱਧਰਲਾ ਪਾਸਾ। ਤੇ ਮੈਨੂੰ ਐ ਪਤਾ ਨਹੀਂ ਸੀਗਾ, ਮੈਂ ਕਿਤੇ ਵੀ ਊਂ ਕੁਦਰਤੀ ਰਾਹ 'ਚ ਜਾਂਦੀ ਨਾ ਬੱਸ, ਸਾਈਡ ਤੇ ਹੀ ਲੈ ਜਾਂਦੀ ਹਨਾ, ਵੀ ਦਰਖਤਾਂ ਦਰੁਖਤਾਂ 'ਚ ਵੱਜੀ ਹੈ। ਜਦੋਂ ਪਾਣੀ ਆ ਗਿਆ ਤੇ ਫਿਰ ਆਪਦੇ ਦਿਲ ਨੂੰ ਐ ਡਰ ਜਾ ਹੋ ਗਿਆ ਬੱਸ ਵੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੀ ਬਚ ਗਏ। ਤੇ ਉਹਦਾ ਬੱਸ ਵੀ ਐ ਸੀਗੀ ਵੀ ਮੁੱਧੀ ਨਹੀਂ, ਜਮਾ ਮੁੱਧੀ ਨਹੀਂ ਹੋਈ। ਜੇ ਜਮਾ ਮੁੱਧੀ ਹੋ ਗਈ ਹੁੰਦੀ ਫਿਰ ਤਾਂ ਕੋਈ ਵੀ ਨਹੀਂ ਬਚਦਾ ਸੀਗਾ।
ਪੁਲ ਵੀ ਡੂੰਘਾ ਜੀ।
ਹਾਂ, ਤੇ ਕੁਛ ਕੁ ਉੱਥੇ ਪੁਲ ਘੱਟ ਡੂੰਘਾ ਸੀਗਾ ਵੀ ਇੰਨਾ ਇੰਨਾ ਸਾਹ ਲੈਣ ਨੂੰ ਸਾਨੂੰ ਸੌਖਾ ਹੋ ਹੀ ਗਿਆ ਹੈਗਾ। ਤੇ ਹੱਥ ਪਾ ਕੇ ਅਸੀਂ ਕੇਰਾਂ ਚੜ੍ਹ ਕੇ ਮੁੜ ਕੇ ਸ਼ੀਸ਼ੇ ਸ਼ੂਸ਼ੇ ਉਤੋਂ ਤਾਹਾਂ ਤੋਂ ਕਿਸੇ ਨੇ ਬੇਸਬਾਲ ਸਿੱਟਤਾ, ਸ਼ੀਸ਼ੇ ਹੀ ਭੰਨੇ ਅਸੀਂ, ਸ਼ੀਸ਼ੇ ਭੰਨੇ, ਇਹਨੇ ਆਪਦੇ ਪੂਰਾ ਜ਼ੋਰ ਲਾ ਕੇ ਉਹ ਕਰਿਆ। ਜਿੰਨਾ ਕੁ ਅਸੀਂ ਸਾਡੇ ਤੋਂ ਹੋਇਆ ਅਸੀਂ ਨਿਕਲੇ, ਸਾਡੇ ਮੋਢੇ ਹੱਲ ਗਏ ਇੱਧਰਲੇ।
ਜਿਹੜੇ ਨੌਜਵਾਨ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਬਾਹਰ ਨਿਕਲ ਕੇ, ਪਰ ਔਰਤਾਂ ਤੇ ਬੱਚਿਆਂ ਨੂੰ ਜ਼ਿਆਦਾ ਸਮੱਸਿਆ ਆਈ।
ਔਰਤਾਂ ਦੇ ਇੱਕ ਤਾਂ ਕੱਦ ਨਿੱਕੇ ਸੀ, ਇੱਕ ਜਿਹੜੀਆਂ ਭਾਰੀ ਔਰਤਾਂ ਸੀਗੀਆਂ ਉਹ ਥੱਲੇ ਹੀ ਰਹਿ ਗਈਆਂ।
ਅਸਲ ਜਿਹੜੇ
ਤੇ ਜਵਾਕ ਸੀ ਜਾਂ ਜਿਹੜੇ ਜਿਵੇਂ ਹੁਣ ਕੋਈ ਪੱਕਾ ਆਪਾਂ ਕਹਿ ਨਹੀਂ ਸਕਦੇ ਨਾ ਵੀ ਕੱਲੀਆਂ ਔਰਤਾਂ ਵੀ, ਹੁਣ ਜਿਹੜਾ ਬੰਦਾ ਹੈ, ਬੰਦਾ ਵੀ ਮੂਧਾ ਹੋ ਕੇ ਡਿੱਗਿਆ, ਮੂਧਾ ਹੋ ਕੇ ਡਿੱਗਿਆ ਬੰਦਾ ਤਾਂ ਖੜਾ ਹੋ ਹੀ ਨਹੀਂ ਸਕਦਾ ਪਾਣੀ 'ਚ ਹਨਾ, ਵੀ ਉਹਨਾਂ ਦਾ ਨਹੀਂ ਕੋਈ ਪਤਾ।
ਜਿਹੜੇ ਸਾਈਡ
ਕੋਈ ਤੁਹਾਨੂੰ ਪਤਾ ਲੱਗਿਆ ਵੀ ਜਦੋਂ ਬੱਸ ਡਿੱਗਦੀ ਹੈ, ਕੋਈ ਪਹਿਲਾਂ ਤੋਂ ਕੋਈ ਇੰਟੀਮੇਸ਼ਨ ਲੱਗੀ ਤੁਹਾਨੂੰ ਕਿ ਬੱਸ ਡਿੱਗ ਰਹੀ ਹੈ ਜਾਂ ਬਾਗਾ 'ਚ ਵੱਜੀ ਹੈਗੀ?
ਨਹੀਂ, ਵੱਜੀ ਦਾ ਤਾਂ ਸਾਨੂੰ ਜ਼ਰੂਰ ਪਤਾ ਲੱਗਿਆ ਜੀ ਵੱਜ ਗਈ। ਤੇ ਜਦੋਂ ਬੱਸ ਖੜ ਗਈ ਹਨਾ, ਉਦੋਂ ਐ ਕੇਰਾਂ ਹੌਸਲਾ ਜਿਹਾ ਹੋ ਗਿਆ ਵੀ ਹਾਂ ਵੀ ਖੜ ਗਈ, ਠੀਕ ਹੈ, ਵੀ ਦਰਖਤ ਦਰੁਖਤ ਤੇ ਵੱਜੀ ਹੋ ਗਈ ਚ ਗੱਲ ਕਰ। ਜਦੋਂ ਐ ਬੱਸ ਟੇਢੀ ਹੋ ਗਈ ਹਨਾ, ਫੇਰ ਮਾੜਾ ਜਿਹਾ ਐ ਹੋ ਗਿਆ ਵੀ ਯਾਰ ਜਿੱਥੇ ਰਾਹ 'ਚ ਖੜੇ ਹੁੰਨੇ ਆ ਹਨਾ, ਵੀ ਨਾਲ ਨੂਲ ਟੇਢੀ ਹੋਈ ਹੈਗੀ, ਵੀ ਚੱਲ ਨਿਕਲ ਜਾਂਗੇ ਔਖੇ ਸੌਖੇ। ਤੇ ਜਦੋਂ ਪਾਣੀ ਆ ਗਿਆ ਮੂੰਹ 'ਚ ਹਨਾ, ਤੇ ਐ ਵੀ ਅੱਖਾਂ ਮੂਹਰੇ ਹਨੇਰਾ ਜਿਹਾ ਆ ਗਿਆ, ਉਦੋਂ ਤਾਂ ਕੁਛ ਸਮਝ ਹੀ ਨਾ ਆਇਆ। ਉਦੋਂ ਤਾਂ ਐ ਜੇ ਲੱਗੇ ਚਿੱਤ ਨੂੰ ਵੀ ਬਸ ਯਾਰ ਅੱਜ ਦਾ ਦਿਨ ਹੀ ਸੀਗੇ ਹਨਾ। ਮਾੜਾ ਜਿਹਾ ਥਾਂ ਜੇ ਆ ਗਏ ਜਦੋਂ, ਉਦੋਂ ਸੌਖਾ ਜਿਹਾ ਸਾਹ ਆਇਆ। ਫਿਰ ਅਸੀਂ ਵੀ ਮੰਨ ਕੇ ਚੱਲ ਡਰ ਜਾ ਨਹੀਂ ਆਇਆ। ਇੱਕ ਬੰਦਾ ਤਾਂ ਘਬਰਾ ਜੀ ਜਾਂਦਾ ਵੀ ਮੈਂ ਘਬਰਾਇਆ ਨਹੀਂ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਇੱਕ ਦਿਨ ਤਾਂ ਫਿਰ ਮਰਨਾ ਹੀ ਆ ਹਨਾ।
ਉਦੋਂ ਬਾਅਦ ਤਾਂ ਸਾਨੂੰ
ਕੇਰਾਂ ਫਿਰ ਅਸੀਂ ਤਾਂ ਜਦੋਂ ਚੜ੍ਹ ਕੇ ਔਖੇ ਸੌਖੇ ਰੌਲਾ ਬਥੇਰਾ ਪਾਇਆ ਤੇ ਗਏ ਬੰਦੇ ਵਧੀਆ ਚੰਗੇ, ਕਿਸੇ ਨੇ ਮੰਨ ਕੇ ਚਲੋ ਵੀ ਪੂਰੇ ਵਧੀਆ ਬੰਦਿਆਂ ਨੇ ਹੈਲਪ ਵੀ ਕਰੀ ਆ। ਕੋਈ ਖੜਾ ਝਾਕੀ ਗਿਆ ਤੇ ਕੋਈ ਵੀਡੀਓ ਬਣਾਈ ਗਏ ਹੈਗੇ। ਕਈ ਮੁਲਾਜ਼ਮ ਬਹੁਤ ਦੇਖਿਆ ਮੈਂ ਉੱਥੇ ਵੀ ਕਿੱਥੇ ਤਾਂ ਐਂ ਕਰਨਾ ਸੀਗਾ ਹਨਾ, ਵੀ ਚਾਹੀਦਾ ਮੁਲਾਜ਼ਮਾਂ ਨੂੰ ਵੀ ਬੰਦਿਆਂ ਨੂੰ ਪਿੱਛੇ ਕਰਕੇ ਅਸੀਂ ਉਹ ਕਰਕੇ ਵੀ ਐਂ ਬਹੁਤ ਘੱਟ ਬੰਦਿਆਂ ਨੇ ਉਹ ਕਰਿਆ, ਜ਼ਿਆਦਾ ਵੀਡੀਓ ਬਣਾਉਣ ਤੇ ਸੀਗੇ।
ਨੇੜੇ ਮੰਨ ਲਓ 2 ਕਿਲੋਮੀਟਰ ਚੌਂਕੀ ਹੈ ਜੀ, ਕੋਟ ਸ਼ਮੀਰ ਚੌਂਕੀ ਹੈ ਨੇੜੇ ਬਿਲਕੁਲ, ਠੀਕ ਹੈ।
ਤੇ ਨੇੜੇ ਹੋ ਕੇ ਜਿਹੜੇ ਬੰਦੇ ਥੱਲੇ ਸੀਗੇ।
ਉੱਥੋਂ ਵੀ ਨਹੀਂ ਕੋਈ ਮਤਲਬ ਜਲਦੀ ਵੀ ਵਿਦਇਨ 15 ਮਿੰਟਸ ਹੈਲਪ ਹੋਣੀ ਚਾਹੀਦੀ ਸੀ। ਐਡੇ ਵੱਡੇ ਹਾਦਸੇ 'ਚ ਕੋਈ ਸਾਨੂੰ ਮਤਲਬ ਉੱਥੇ ਹੈਲਪ ਨਹੀਂ ਆਈ ਤੇ ਨਹੀਂ ਹੋ ਸਕਦਾ ਮੌਕੇ ਤੇ ਆਉਂਦੇ ਕੋਈ। ਅਸੀਂ ਤਾਂ ਭਮੱਤਰੇ ਹੋਏ ਸੀਗੇ, ਅਸੀਂ ਵਿੱਚ ਨਹੀਂ ਬੱਸ ਦੇ ਵੜ ਸਕਦੇ ਸੀ, ਉੱਪਰ ਖੜ ਕੇ ਖਿੱਚਿਆ। ਬਾਹਰੋਂ ਕੋਈ ਬੰਦਾ ਜਾਂਦਾ ਮੇ ਵੀ ਉਹ ਬਚਾ ਵੀ ਸਕਦਾ ਸੀਗਾ ਹਨਾ। ਜਿਹੜੇ ਪਾਣੀ 'ਚ ਡੁੱਬ ਕੇ ਮਰ ਗਏ ਵਿਚਾਰੇ ਛੋਟੇ ਬੱਚੇ ਤੇ ਮਤਲਬ ਲੇਡੀਜ਼, ਉਹਨਾਂ ਨੂੰ ਬਚਾਇਆ ਜਾ ਸਕਦਾ।
ਮੈਂ ਇਹ ਬੇਨਤੀ ਕਰਦਾ ਜੀ ਪੰਜਾਬ ਸਰਕਾਰ ਨੂੰ ਜਿਹੜਾ ਅੱਜ ਹਾਦਸਾ ਹੋਇਆ ਜੋਨਸ ਵਾਲੇ ਡਰੇਨ ਦੇ ਵਿੱਚ, ਲਸਾੜੇ ਨਾਲੇ ਦੇ ਵਿੱਚ ਬੱਸ ਡਿੱਗੀ, ਐਕਸੀਡੈਂਟ ਹੋਇਆ ਹੈ, ਉਹਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ। ਬਹੁਤ ਮੰਦਭਾਗਾ ਇਹ ਐਕਸੀਡੈਂਟ ਹੋਇਆ ਹੈ। ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ, ਮੁੱਖ ਮੰਤਰੀ ਪੰਜਾਬ ਨੂੰ ਜਾਂ ਨੇੜੇ ਤੇੜੇ ਜਿੰਨੇ ਵੀ ਸਾਡੇ ਮੰਤਰੀ ਸਾਹਿਬਾਨ ਨੇ, ਵੀ ਜਿਹੜੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਕਈ ਵਿਚਾਰੀਆਂ ਚਾਰ ਲੜਕੀਆਂ ਨਾ, ਚਾਰਾਂ ਲੜਕੀਆਂ ਦੀ ਮਾਂ ਚੱਲ ਗਈ, ਸਾਰੇ ਗਰੀਬ ਪਰਿਵਾਰ ਜਿੰਨੇ ਵੀ ਉੱਥੇ ਮੌਤਾਂ ਹੋਈਆਂ ਨਾ, ਪੰਜਾਬ ਸਰਕਾਰ ਫੌਰਨ ਇਹਨਾਂ ਨੂੰ ਮਦਦ ਦੀ ਗੁਹਾਰ ਲਾ ਰਹੇ ਹਾਂ ਵੀ ਇਹਨਾਂ ਦੀ ਮਦਦ ਜ਼ਰੂਰ ਕਰੇ। ਦੁਬਾਰੇ ਫੇਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਲੋਕਾਂ ਦੀ ਮਦਦ ਕੀਤੀ ਜਾਵੇ, ਮਦਦ ਵੀ ਜਲਦੀ ਤੋਂ ਜਲਦੀ ਕੀਤੀ ਜਾਵੇ। ਇਹਨਾਂ ਵਿੱਚ ਗਰੀਬ ਪਰਿਵਾਰ ਬਹੁਤ ਹਨ। ਦੂਜੀ ਬੇਨਤੀ ਮੇਰੀ ਹੈ ਪੰਜਾਬ ਸਰਕਾਰ ਨੂੰ ਵੀ ਜਿਹੜਾ ਬਠਿੰਡਾ ਰੋਡ ਮੇਨ ਰੋਡ ਆ, ਇਹ ਹਾਈਵੇ ਰੋਡ ਬਣ ਰਹੀ ਹੈ ਬਹੁਤ ਛੇਤੀ। ਇਹ ਜਿਹੜਾ ਪੁਲ ਆ ਜਿਉਣਸ ਵਾਲੇ, ਜੀਵਨ ਸਾਹਿਬ ਵਾਲੇ ਪੁਲ ਬਣਿਆ ਜਿਹੜਾ, ਇਹ ਅੰਗਰੇਜ਼ਾਂ ਵੇਲੇ ਦਾ ਜੀ, ਅੰਗਰੇਜ਼ਾਂ ਵੇਲੇ ਦਾ ਪੁਲ ਬਣਿਆ। ਆਬਾਦੀ ਬਹੁਤ ਵੱਧ ਗਈ, ਪੁਲ ਬਹੁਤ ਭੀੜਾ ਹੈ। ਇਹ ਪੁਲ ਨੂੰ ਜਲਦੀ ਤੋਂ ਜਲਦੀ ਨਵਾਂ ਬਣਾਇਆ ਜਾਵੇ।
ਤੁਹਾਨੂੰ ਲੱਗਦਾ ਨਹੀਂ ਪਹਿਲਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਸੀ? ਉਹਦੀ ਰੇਲਿੰਗ ਟੁੱਟੀ ਹੋਈ ਹੈ, ਰਾਤ ਸਮੇਂ ਕੋਈ ਰਿਫਲੈਕਟਰ ਨਹੀਂ ਲੱਗੇ ਉੱਥੇ, ਪਹਿਲਾਂ ਵੀ ਹਾਦਸੇ ਵਾਪਰਦੇ ਨੇ, ਇਹ ਤੋਂ ਕਿਵੇਂ ਕਹਿੰਦੇ ਉੱਥੇ ਲੁੱਟ ਖੋਹ ਵੀ ਜਿਹੜੀ ਕੀਤੀ ਜਾਂਦੀ ਹੈਗੀ ਹੈ।
ਬਿਲਕੁਲ ਜੀ ਬਿਲਕੁਲ। ਜਿਹੜਾ ਮਹਿਕਮਾ ਜੀ, ਡਰੇਨ ਮਹਿਕਮਾ ਜਾਂ B&R ਮਹਿਕਮਾ ਹੈ, ਉਹ ਪੁਲਾਂ ਦੀ ਜੇ ਧਿਆਨ ਰੱਖਦੇ ਵੀ ਇਹਦੀ ਆਹ ਟੁੱਟੀਆਂ ਗਰੇਲਾਂ ਟੁੱਟੀਆਂ ਨਾ ਜਾਂ ਪੁਲ ਮਾੜਾ ਭੀੜ ਹੈ, ਇਸ ਵਾਸਤੇ ਇੱਧਰ ਤਾਂ ਇਹਨਾਂ ਨੇ ਧਿਆਨ ਹੀ ਦੇ ਰਹੇ। ਇੰਨੇ ਪੁਲ ਭੀੜੇ ਨਾ, ਪਾਪੂਲੇਸ਼ਨ ਵੱਧ ਗਈ, ਆਵਾਜਾਈ ਵੱਧ ਗਈ, ਸਾਡੇ ਵਹੀਕਲ ਵੱਧ ਗਏ, ਪੁਲ ਅੰਗਰੇਜ਼ਾਂ ਵੇਲੇ ਦੇ ਬਣੇ ਨਾ, ਉੱਥੇ ਰਸਤਾ ਲੰਘ ਹੀ ਨਹੀਂ ਸਕਦੇ ਸੀ ਦੋ ਗੱਡੀਆਂ ਬਰਾਬਰ। ਇਹ ਬੇਨਤੀ ਕਰਦੇ ਹਾਂ ਕਿ ਪੁਲ ਵੀ ਚੌੜਾ ਕੀਤਾ ਜਾਵੇ। ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹ ਜਿਹੜੇ ਸਾਡੇ ਨਾਲੋਂ ਪਰਿਵਾਰ ਵਿਛੜ ਗਏ, ਸਾਡੇ ਜੀਅ ਵਿਛੜ ਗਏ, ਦੁਖੀ ਪਰਿਵਾਰ ਨਾਲ ਇਹਨਾਂ ਦੀ ਫੌਰਨ ਮਦਦ ਕੀਤੀ ਜਾਵੇ। ਇਹ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਜਲਦੀ ਤੋਂ ਜਲਦੀ ਪੁਲ ਨੂੰ ਚੌੜਾ ਕੀਤਾ ਜਾਵੇ। ਧੰਨਵਾਦ ਜੀ।